GURUHARSAHAI ਦੇ ਵਿੱਚ ਚੋਰੀ ਦਾ ਸਿਲਸਿਲਾ ਰੁਕਣ ਦਾ ਨਾਂ ਨਹੀਂ ਲੈ ਰਿਹਾ। ਲਗਾਤਾਰ ਚੋਰ ਜਿਹੜੇ ਆ ਉਹ ਸਰਗਰਮ ਦਿਖਾਈ ਦੇ ਰਹੇ ਆ। ਮੇਨ ਬਾਜ਼ਾਰ ਦੇ ਵਿੱਚ ਖੜੇ ਹੈਗੇ ਆ। ਇਸੇ ਬਾਜ਼ਾਰ ਦੇ ਵਿੱਚ ਇੱਕ ਦੁਕਾਨ ਦੇ ਵਿੱਚੋਂ, ਗੱਲੇ ਦੇ ਵਿੱਚੋਂ ਚੋਰ ਨੇ ਦਿਨ ਦਿਹਾੜੇ ਪੈਸੇ ਚੋਰੀ ਕਰ ਲਏ। ਜਦ ਇਹ ਪਤਾ ਚੱਲਦਾ ਹੈਗਾ ਤਾਂ ਚੋਰ ਨੂੰ ਫੜ ਵੀ ਲਿਆਂਦਾ ਫੜ ਲਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਛਿੱਤਰ ਪਰੇਡ ਵੀ ਕੀਤੀ ਜਾਂਦੀ ਹੈ। ਅਵੀ ਕੀ ਗੱਲਬਾਤ ਹੋਈ, ਅਹ ਕਿੱਥੋਂ ਚੋਰੀ ਕੀਤੀ, ਕਿਵੇਂ ਹੋਇਆ ਸਭ?
ਉਹ ਕੁਛ ਆ ਚਾਰ ਪੰਜ ਦੁਕਾਨਾਂ ਛੱਡ ਕੇ ਮੇਰੇ ਚਾਚੂ ਦੀ ਦੁਕਾਨ ਹੈ। ਉਹ ਸਵੇਰੇ ਸਮਾਨ ਫੜਨ ਗਏ ਦੋ ਮਿੰਟ, ਉਹ ਸ਼ਟਰ ਉਵੇਂ ਹੀ ਛੱਡ ਗਏ ਅਤੇ ਉੱਧਰੋਂ ਮੇਰੇ ਉਹ ਚੋਰ ਅੰਦਰ ਵੜਿਆ, ਜਿਵੇਂ ਕੋਈ ਕੁਰਸੀ ਟੇਬਲ ਕੁਛ ਨਹੀਂ ਲੱਗਾ ਹੋਇਆ ਸੀ ਬਾਹਰ। ਉਹ ਗੱਲੇ 'ਚੋਂ ਪੈਸੇ ਕੱਢ ਰਿਹਾ, ਉੱਧਰੋਂ ਮੇਰਾ ਛੋਟਾ ਚਾਚਾ ਆ ਰਿਹਾ। ਉਹ ਕਹਿੰਦਾ ਇਹ ਕਿਵੇਂ ਕਿਵੇਂ? ਅੱਗੋਂ ਉਹਨੂੰ ਕਹਿੰਦਾ ਤੂੰ ਕਿਵੇਂ? ਉਹ ਕਹਿੰਦਾ ਇੱਧਰ ਆ ਤੈਨੂੰ ਮੈਂ ਦੱਸਾਂ। ਉਹ ਜਿੰਨੇ ਨੂੰ ਮੋਟਰਸਾਈਕਲ ਤੋਂ ਉਤਰਦਾ ਅਤੇ ਉਹਨੇ ਨੂੰ ਉਹ ਚੋਰ ਭੱਜ ਗਏ ਆਹ ਗਲੀ 'ਚੋਂ ਇੱਧਰੋਂ ਇੱਧਰ ਆ ਰਿਹਾ। ਮੈਨੂੰ ਪਿੱਛੋਂ ਆਵਾਜ਼ ਵੱਜਦੀ ਫੜੀ ਫੜੀ ਫੜੀ। ਮੈਂ ਇੱਥੇ ਬਾਹਰ ਖੜ੍ਹਾ ਸੀ, ਮੈਂ ਮੈਂ ਆਪਣੀ ਦੁਕਾਨ ਦੇ ਇੱਥੇ ਬਾਹਰ ਖੜ੍ਹਾ ਸੀ।
ਇਹ ਤੂੰ ਆਪਣੀ ਦੁਕਾਨ ਤੇ ਇੱਥੇ ਖੜਾ? ਹੂੰ।
ਮੈਂ ਇੱਥੇ ਚੋਰ ਫੜ ਲਿਆ, ਅੱਗੋਂ ਉਹਨੇ ਮੈਨੂੰ ਧੱਕਾ ਮਾਰਿਆ ਅਤੇ ਉੱਥੇ ਫਿਰ ਅਸੀਂ ਉਹਨੂੰ ਫੜ ਲਿਆ।
ਅੱਛਾ
ਉਹਨੂੰ ਪੁੱਛਿਆ ਕੀ ਕੀਤਾ, ਕਹਿੰਦਾ ਕੁਛ ਨਹੀਂ ਮੈਂ ਕੀਤਾ। ਜੇ ਜੇ ਜਦੋਂ ਤਲਾਸ਼ੀ ਲਈ, ਉਹਦੇ ਨਸ਼ਾ ਵੀ ਹੈਗਾ ਸੀ ਜੇਬ 'ਚ, ਟੀਕਾ।
ਅੱਛਾ, ਟੀਕਾ ਭਰਿਆ ਹੋਇਆ ਸੀ?
ਨਹੀਂ ਨਹੀਂ, ਖਾਲੀ ਟੀਕਾ ਸੀ, ਟੁੱਟਿਆ ਟੱਟਿਆ ਪਿਆ ਸੀ।
ਅੱਛਾ, ਹਾਂ,
ਜੋ ਥੱਲੇ ਡਿੱਗਿਆ ਉਦੋਂ ਟੁੱਟਿਆ। ਜਦੋਂ ਇੱਥੇ ਬੜੇ ਬਹੁਤ ਜ਼ਿਆਦਾ ਸਪੀਡ ਨਾਲ ਭੱਜ ਕੇ ਆਇਆ, ਅੱਗੋਂ ਸਾਨੂੰ ਗਾਲ ਕੱਢ ਰਿਹਾ, ਛੱਡ ਦਿਓ ਮੈਨੂੰ, ਮੈਂ ਤੁਹਾਨੂੰ ਮਾਰ ਦਿਆਂਗਾ, ਇਹ ਕਰ ਦਿਆਂਗਾ।
ਹੂੰ, ਅੱਛਾ,
ਫਿਰ ਅਸੀਂ ਛਿੱਤਰ ਪੋਲਾ ਥੋੜ੍ਹਾ ਬਹੁਤਾ ਕੀਤਾ, ਦੋ ਚਾਰ ਚਪੇੜਾਂ ਸੱਟੀਆਂ, ਫਿਰ ਉਹਦੀ ਜੇਬ 'ਚੋਂ ਪੈਸੇ ਕੱਢੇ।
ਹੂੰ
ਫਿਰ ਉਹਨੂੰ ਮੰਨਿਆ, ਮੈਂ ਪੈਸੇ ਕੱਢੇ ਨੇ ਉੱਥੋਂ, ਇਹ ਆ ਵੋ ਹੈ, ਮੈਂ ਨਸ਼ਾ ਕਰਨਾ, ਇਹ ਸਿੱਧਾ ਹੀ ਕਹਿੰਦਾ ਸਾਨੂੰ ਇਹ।
ਹੂੰ ਹੂੰ। ਜਿਹੜੀ ਤੁਸੀਂ ਵੀਡੀਓ ਦਿਖਾ ਰਹੇ ਹੈਗੇ, ਉਹ ਵਿੱਚ ਪੈਸੇ ਕੱਢ ਰਿਹਾ, ਉਹਦੀ ਜੇਬ ਵਿੱਚੋਂ ਨਿਕਲੇ ਉਹ ਪੈਸੇ?
ਹਾਂਜੀ ਹਾਂਜੀ, ਉਹਦੀ ਜੇਬ 'ਚੋਂ ਪੈਸੇ ਨਿਕਲੇ ਨੇ।
ਹੂੰ,
ਹਲੋ।
ਬਿਲਕੁਲ। ਹਾਂ, ਜੇਬ ਦੇ ਵਿੱਚੋਂ ਪੈਸੇ ਨਿਕਲਦੇ ਆ। ਤੇ ਇਸ ਤੋਂ ਇਲਾਵਾ ਕੀ ਦੇਖਦਾ ਕੱਲ ਬਕਾਇਦਾ ਪੁਲਿਸ ਵੱਲੋਂ ਇੱਕ ਰੋਡ ਸ਼ੋਅ ਇੱਥੇ ਕੀਤਾ ਜਾਂਦਾ ਹੈ, ਪੈਦਲ ਮਾਰਚ, ਵੀ ਲੋਕ ਚੋਰੀਆਂ ਨਾ ਹੋਣ, ਇੱਕ ਵਪਾਰ ਮੰਡਲ ਦੀ ਮੀਟਿੰਗ ਹੁੰਦੀ।
ਹਾਂਜੀ ਹਾਂਜੀ
ਫਿਰ ਇਹ ਤਾਂ ਦਿਨ ਦਿਹਾੜੇ ਗੱਲਿਆਂ ਨੂੰ ਪੈ ਗਏ।
ਸਰ, ਪੌਣੇ ਦਸ ਵਜੇ ਦਾ ਟਾਈਮ ਹੈ, ਲੋਕ ਇਹ ਦੁਕਾਨਾਂ 'ਤੇ ਨਹੀਂ ਆਏਗੇ ਅਤੇ ਚੋਰ ਉਦੋਂ ਪਹਿਲਾਂ ਹੀ ਦੁਕਾਨਾਂ 'ਤੇ ਆ ਗਏ ਨੇ।
ਹੂੰ ਹੂੰ ਹੂੰ। ਨਸ਼ੇੜੀ ਸੀ ਬੰਦਾ ਜਾਂ ਕੋਈ?
ਪੂਰਾ ਨਸ਼ੇੜੀ ਜੀ, ਪੂਰਾ ਟਾਈਟ ਸੀ ਨਸ਼ੇ ਨਾਲ।
ਹੂੰ।
ਅੱਗੋਂ ਸਾਨੂੰ ਧਮਕੀਆਂ ਦੇ ਰਿਹਾ ਉਹ, ਅੱਗੋਂ ਘੂਰ ਰਿਹਾ ਸੀ ਸਾਨੂੰ ਜਿਵੇਂ ਸਾਨੂੰ ਮਾਰਨਾ ਹੋਵੇ।
ਆ ਕੀ ਲਈ ਫਿਰਦੇ ਹੋ?
ਦਰਖਾਸਤ ਲਿਖਾਈ ਸਰ, ਥਾਣੇ ਪੁਲਿਸ ਆ ਗਈ ਸੀ ਨਾਲੋਂ ਨਾਲ।
ਅੱਛਾ, ਹਾਂ,
ਐਸ ਐਚ ਓ ਸਾਹਿਬ ਰਾਂ ਸਾਰਿਆਂ ਨੇ ਕਾਰਵਾਈ ਪੂਰੀ ਬਣਦੀ ਕੀਤੀ ਜਾਏਗੀ,
ਅੱਛਾ।
ਪਰਚਾ ਦਰਜ ਕਰਵਾਵਾਂਗੇ।
ਤੇ ਕੀ ਲੱਗਦਾ, ਇੱਕ ਤੁਹਾਨੂੰ ਧਮਕੀ ਦੇ ਰਹੇ ਹੈਗੇ ਆ ਦੁਕਾਨਦਾਰ, ਚਿੱਟੇ ਦਿਨ ਆ ਕੇ ਦੁਕਾਨ ਖੋਲ੍ਹਦੇ ਵਾਲੇ, ਦੁਕਾਨਾਂ ਸਵੇਰ ਦਾ ਸਮਾਂ ਹੈਗਾ ਸੀ, ਦੁਕਾਨਾਂ ਖੁੱਲੀਆਂ ਨਹੀਂ ਆ ਜਾਂ ਮੈਂ ਨਾ ਪੂਰੀ ਮਾਰਕੀਟ ਨਹੀਂ ਖੁੱਲੀ ਹੋਊਗੀ।
ਫੇਰ ਤਾਂ ਨਹੀਂ ਸਰ, ਕੋਈ ਹਲੇ ਅੱਧੀ ਅਸੀਂ ਤਾਂ ਆਪ ਦੁਕਾਨ 'ਤੇ ਅਜੇ ਆਏ ਹਾਂ, ਸਮਾਨ ਤਾਂ ਅਸੀਂ ਲਗਾ ਰਹੇ ਹਾਂ ਬਾਹਰ, ਆਪਣਾ ਦੁਕਾਨ ਦੀ ਸੈਟਿੰਗ ਤਾਂ ਕਰ ਰਹੇ।
ਹੂੰ ਹੂੰ।
ਇੱਥੇ ਤਾਂ ਮੈਂ ਖੜ੍ਹਾ, ਮੈਨੂੰ ਆਵਾਜ਼ ਆਈ, ਮੈਂ ਤਾਂ ਦਵਾ ਜੇ ਅਸੀਂ ਬਾਈ ਚਾਂਸ ਅੰਦਰ ਬੈਠੇ ਹੁੰਦੇ, ਉਹ ਕਿੱਥੇ ਫੜਿਆ ਜਾਣਾ ਸੀ।
ਅੱਛਾ, ਤੂੰ ਫੜਿਆ ਫਿਰ ਉਹਨਾਂ ਕੋਲ?
ਅੱਗੋਂ ਪਿੱਛੋਂ ਮੈਨੂੰ ਆਵਾਜ਼ ਵੱਜੀ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ, ਮੈਂ ਭੱਜ ਕੇ ਬਾਹਰ ਆਇਆ, ਉਹ ਕਹਿੰਦੇ ਚੋਰ ਚੋਰ ਚੋਰ, ਮੈਂ ਫੜ ਲਿਆ।
ਹੂੰ
ਅੱਗੋਂ ਮਾਰਕੀਟ ਦੇ ਇੱਥੇ ਆਸੇ ਪਾਸੇ ਬੰਦੇ ਖੜ੍ਹੇ ਸੀ, ਉਹਨਾਂ ਨੇ ਵੀ ਮਤਲਬ ਜੇ ਮੇਰੇ ਕੋਲ ਨਾ ਫੜਿੰਦਾ ਅੱਗੋਂ ਫੜਿਆ ਜਾਣਾ ਸੀ ਚੋਰ।
ਹੂੰ।
ਅਸੀਂ ਅੱਜ ਫੜ ਲੈਣਾ ਸੀ, ਅਸੀਂ ਛੱਡਣਾ ਨਹੀਂ ਸੀ।
ਹੁਣ ਚਿੱਟੇ ਦਿਨੀ ਇਹ ਚੋਰੀ ਹੋ ਗਈ।
ਜਿਹੜੇ ਸਰ ਦਸ ਵਜੇ ਚਿੱਟੇ ਦਿਨ ਕੀ ਹੈ ਜਾਂ ਸਵੇਰੇ ਬਾਰਾਂ ਵਜੇ ਤੋਂ ਬਾਅਦ ਚਿੱਟਾ ਦਿਨ ਚੜ੍ਹਦਾ ਸਹੀ ਤਾਂ
ਹੂੰ ਹੂੰ
ਹੈ ਸਵੇਰੇ।
ਇਹ ਕੀ ਲੱਗਦਾ ਹੈਗਾ, ਇਹ ਕੋਈ ਅਸਰ ਨਹੀਂ ਹੋ ਰਿਹਾ? ਪੁਲਿਸ ਨਾਲ ਵਪਾਰ ਮੰਡਲ ਦੀ ਮੀਟਿੰਗ ਹੁੰਦੀ ਹੈ, ਚੋਰੀਆਂ ਰੁਕ ਜਾਣਗੀਆਂ, ਹੁਣ ਆਹ ਹੋ ਜਾਊਗਾ, ਇਹ
ਨਹੀਂ ਸਰ, ਉਹ ਜੇ ਹਿਸਾਬ ਨਾਲ ਪੁਲਿਸ ਹੁਣ ਜੋਸ਼ ਹੁਣ ਰੁਕਣਗੀਆਂ ਰੁਕਣਗੀਆਂ।
ਰੁਕਣਗੀਆਂ। ਬਿਲਕੁਲ ਜੀ, ਹਾਲਾਤ ਗੁਰੂ ਹਰਸਹਾਏ ਦੇ ਦਿਖਾ ਦਿੰਦੇ ਹੈਗੇ ਆ। ਹਾਲਾਤ ਕੀ ਹੈ, ਇੱਕ ਦਿਨ ਵੀ ਹੈ ਜਾਂ ਖਾਲੀ ਨਹੀਂ ਹੈਗਾ ਜਿਸ ਦਿਨ ਚੋਰੀ ਨਹੀਂ ਹੋਈ, ਪਰ ਚੋਰੀ ਜਿਹੜੀ ਹੁਣ ਹੋਈ ਹੈ ਬੜੀ ਵੱਡੀ ਕਰਾਰੀ ਚਪੇਟ ਜਿਹੜੀ ਆ ਪ੍ਰਸ਼ਾਸਨ ਦੇ ਮੂੰਹ ਤੇ ਪੈਂਦੀ ਹੈ। ਕਿਉਂਕਿ ਮੈਂ ਚਿੱਟਾ ਦਿਨ ਕਿਉਂ ਗਿਆ ਸੀ, ਮੈਂ ਤਾਂ ਮੂੰਹ ਸੁਣਨਾ ਚਾਹੁੰਦਾ ਸੀ ਵੀ ਚੋਰੀ ਹੋਈ ਕਿੰਨੇ ਵਜੇ। ਕਹਿੰਦੇ ਦਸ ਵੀ ਨਹੀਂ ਵੱਜੇ ਸੀ ਸਵੇਰ ਸਮੇਂ, ਹਾਲੇ ਦੁਕਾਨਾਂ ਦੀ ਮਾਰਕੀਟ ਵੀ ਪੂਰੀ ਨਹੀਂ ਖੁੱਲੀ ਸੀ। ਦੁਕਾਨਦਾਰ ਦੁਕਾਨ ਤੇ ਜ਼ਰੂਰ ਲੇਟ ਆ ਸਕਦੇ ਨੇ, ਪਰ ਚੋਰ ਪਹਿਲਾਂ ਮੰਡੀ ਦੇ ਵਿੱਚ ਆ ਜਾਂਦੇ ਨੇ। ਇਹ ਅੱਜ ਦੀ ਘਟਨਾ ਤੋਂ ਸਾਬਤ ਹੋ ਗਿਆ। ਜਿਹੜੀ ਤਸਵੀਰ ਅਸੀਂ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹੈਗੇ ਜਿਸ ਚੋਰ ਦੀ ਹੱਥ ਦੇ ਵਿੱਚੋਂ ਪੈਸੇ ਨਿਕਲਦੇ, ਲੋਕ ਕਹਿੰਦੇ ਚਿਹਰਾ ਕਿਉਂ ਜਿਹੜਾ ਧੁੰਦਲਾ ਕਰਕੇ ਦਿਖਾ ਦਿੱਤਾ ਜਾਂਦਾ ਹੈ, ਕੁਝ ਕਾਰਨ ਹੁੰਦੇ ਆ ਚਿਹਰਾ ਧੁੰਦਲਾ ਦਿਖਾਉਣ ਨੂੰ, ਪਰ ਉਹ ਚੋਰ ਦੀ ਪਛਾਣ ਵੀ ਹੋ ਚੁੱਕੀ ਹੈ। ਚੋਰ ਨੂੰ ਇਹਨਾਂ ਨੇ ਫੜ ਵੀ ਲਿਆ, ਫੜਨ ਤੋਂ ਬਾਅਦ ਪੁਲਿਸ ਨੂੰ ਵੀ ਦੇ ਦਿੱਤਾ। ਹੁਣ ਪੁਲਿਸ ਕਾਰਵਾਈ ਕੀ ਅਮਲ 'ਚ ਲਿਆਂਦੀ ਹੈ, ਉਹ ਪੁਲਿਸ ਦਾ ਕੰਮ ਹੈਗਾ, ਪਰ ਸਵਾਲੀਆ ਨਿਸ਼ਾਨ ਜ਼ਰੂਰ ਖੜਾ ਹੁੰਦਾ ਹੈ ਕਿ ਗੁਰੂ ਹਰਸਹਾਏ ਦੇ ਵਿੱਚ ਆਏ ਦਿਨ ਚੋਰੀ ਦੀਆਂ ਘਟਨਾਵਾਂ ਦੇ ਵਿੱਚ ਵਾਧਾ ਹੋ ਰਿਹਾ। ਵਾਧਾ ਕੀ ਹੋ ਰਿਹਾ, ਲਗਾਤਾਰ ਚੋਰੀਆਂ ਹੋ ਰਹੀਆਂ ਨੇ, ਕੋਈ ਰੁਕਣ ਦਾ ਨਾਮ ਨਿਸ਼ਾਨ ਨਹੀਂ ਹੈ। ਇੱਕ ਐਕਸ਼ਨ ਮੋਡ ਦੇ ਵਿੱਚ ਪੁਲਿਸ ਜ਼ਰੂਰ ਆਈ, ਜਿਵੇਂ ਕਹਿੰਦੇ ਚੋਰੀ ਹੋਣ ਤੋਂ ਬਾਅਦ ਫੋਨ ਕਰਨ ਤੋਂ ਬਾਅਦ ਪੁਲਿਸ ਜ਼ਰੂਰ ਪਹੁੰਚ ਗਈ, ਐਕਸ਼ਨ ਮੋਡ ਦੇ ਵਿੱਚ ਆਈ, ਪਰ ਚੋਰੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਹਾਲੇ ਚੋਰਾਂ ਦਾ ਜਿਹੜਾ ਖੌਫ ਹੈ ਉਹ ਦੁਕਾਨਦਾਰਾਂ ਦੇ ਸਿਰ ਤੇ ਚੜ੍ਹ ਕੇ ਬੋਲ ਰਿਹਾ, ਕਿਉਂਕਿ ਦੁਕਾਨਦਾਰ ਸਹਿਮੇ ਹੋਏ ਆ। ਸੁਬਾਹ ਦੇ ਸਵੇਰੇ ਆ ਕੇ ਦੁਕਾਨਾਂ ਖੋਲ੍ਹਦੇ ਆ, ਸਵੇਰ ਦੇ ਟਾਈਮ ਦੇ ਨਾਲ ਹੀ ਜਿਵੇਂ ਕਹਿੰਦੇ ਚਾਹ ਪਾਣੀ ਪੀਣ ਦਾ ਟਾਈਮ ਹੈਗਾ, ਤਾਂ ਉਸ ਟਾਈਮ ਹੀ ਆ ਕੇ ਚੋਰ ਸਰਗਰਮ ਸ਼ਹਿਰ ਦੇ ਵਿੱਚ ਆ ਕੇ ਇਹਦੀਆਂ ਘਟਨਾਵਾਂ ਨੂੰ ਅੰਜਾਮ ਦੇ ਰਿਹਾ। ਨਸ਼ੇੜੀ ਤਰ੍ਹਾਂ ਦੇ ਲੋਕ ਉੱਤੋਂ ਧਮਕੀਆਂ ਦਿੰਦੇ ਆ, ਜਿਵੇਂ ਇਹਨਾਂ ਨੇ ਫੜਿਆ, ਕਹਿੰਦੇ ਮੈਂ ਤੁਹਾਨੂੰ ਦੇਖ ਲਊਂਗਾ। ਹੁਣ ਦੇਖਣ ਦੀਆਂ ਵੀ ਧਮਕੀਆਂ ਹੈਗੀਆਂ ਨੇ। ਲੋਕ ਜਾਣ ਤਾਂ ਆਖਰ ਜਾਣ ਕਿੱਥਰ, ਵੱਡਾ ਸਵਾਲ ਖੜਾ ਹੋ ਰਿਹਾ। ਤੁਸੀਂ ਆਪਣੀ ਰਾਏ ਜਿਹੜੀ ਹੈਗੀ ਹੈ ਕਮੈਂਟ ਸੈਕਸ਼ਨ ਅਸੀਂ ਤੁਹਾਡੇ ਲਈ ਛੱਡਿਆ ਹੈਗਾ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਦੇ ਸਕਦੇ ਹੋ ਕਿ ਪੁਲਿਸ ਦੀ ਕਾਰਵਾਈ ਸਹੀ ਹੋ ਰਹੀ ਹੈ ਜਾਂ ਚੋਰਾਂ ਦੀ ਕਾਰਵਾਈ ਸਹੀ ਹੋ ਰਹੀ ਹੈ। ਆਪਣੀ ਰਾਏ ਜ਼ਰੂਰ ਦੱਸਿਓ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਪੱਤਰਕਾਰ ਸਾਥੀ ਗੁਰਮੀਤ ਸਿੰਘ ਦੇ ਨਾਲ ਮੈਂ ਸਤਪਾਲ ਸਿੰਘ, ਮੇਨ ਬਾਜ਼ਾਰ ਗੁਰੂ ਹਰਸਹਾਏ।